साहब कांशीराम तेरी नेक कमाई।
ਖੜ ਜਾਓ ਜੀ, ਖੜ ਜਾਓ ਇੱਥੇ ਹੀ।
ਸਾਨੂੰ ਇਸ ਕੰਮ ਵਾਸਤੇ ਸਿਰਫ ਕੇਵਲ ਤੇ ਕੇਵਲ ਆਮ ਪਬਲਿਕ ਨੇ, ਕਿਸੇ ਦਾ 100 ਰੁਪਇਆ, ਕਿਸੇ ਦਾ 500 ਰੁਪਇਆ, 1000 ਰੁਪਇਆ, ਇਸ ਤੋਂ ਵੱਧ ਵੀ ਹੈ, ਉਹ ਜਿਹੜੀ ਹੈ ਸਾਡੀ ਸੇਵਾ ਦਿੱਤੀ ਹੈ ਜੀ। ਚੂਨ ਪੂਨ ਦੇ ਨਾਲ ਇਸ ਕੰਮ ਨੂੰ ਅਸੀਂ ਨੇਪਰੇ ਚਾੜ੍ਹਿਆ ਹੈਗਾ। ਸਰਕਾਰ ਵੱਲੋਂ ਹਾਲ ਦੀ ਘੜੀ ਸਾਡੇ ਪਾਸ ਕੁਛ ਨਹੀਂ ਆਇਆ ਤੇ ਨਾ ਹੀ ਦਿੱਤਾ ਹੈ। ਤੇ ਇਸ ਦੇ ਨਾਲ ਮੈਂ ਇੱਕ ਹੋਰ ਕਲੀਅਰ ਕਰ ਦਵਾਂ, ਆਮ ਲੋਕਾਂ ਦੇ ਦਿਮਾਗਾਂ 'ਚ ਇਹ ਗੱਲ ਹੈ ਕਿ ਸ਼ਾਇਦ NRI ਨੇ ਜਿਹੜਾ ਪੈਸਾ ਦਿੱਤਾ, ਸਾਨੂੰ ਕਿਸੇ ਵੀ NRI ਨੇ ਫੁੱਟੀ ਕੌਡੀ ਵੀ ਨਹੀਂ ਦਿੱਤੀ।
ਆਪ ਦੇ ਮੰਤਰੀ ਜੀ, ਜੋ ਸਾਹਿਬ ਸ੍ਰੀ ਕਾਂਸੀ ਰਾਮ ਜੀ ਦੇ ਬਹੁਤ ਨਜ਼ਦੀਕੀ ਸੀ, ਰਜਿੰਦਰ ਗੌਤਮ ਜੀ, ਉਹਨਾਂ ਨੇ ਇਹਨੂੰ ਤਿਆਰ ਕੀਤਾ ਸੀ, ਪਰ ਕਾਫੀ ਲੰਮੇ ਸਮੇਂ ਤੋਂ ਇਹਦੀ ਜਿਹੜੀ ਹਾਲਤ ਹੈ ਉਹ ਖਸਤਾ ਸੀ। ਅਸੀਂ ਦੋਨਾਂ ਸਾਥੀਆਂ ਨੇ ਇੱਥੇ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਇਹਨੂੰ ਵਧੀਆ ਤਰੀਕੇ ਨਾਲ ਪਿੰਡ ਦੇ ਸਰਪੰਚ ਸਰਦਾਰ ਜਸਵਿੰਦਰ ਸਿੰਘ ਜੱਸੀ ਜੀ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ।
ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਯਾਦਗਾਰੀ ਮਿਸ਼ਨ ਸੁਸਾਇਟੀ ਰੋਪੜ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਜਿਹੜੀ ਬੁੱਤ ਦੀ, ਇਸ ਸਮਾਰਕ ਦੀ ਹਾਲਤ ਜਿਹੜੀ ਖਸਤਾ ਹੋ ਚੁੱਕੀ ਸੀ, ਉਹਨੂੰ ਨਵੀਨੀਕਰਨ ਕਰਕੇ ਅੱਜ ਸੰਵਿਧਾਨ ਦਿਵਸ ਮੌਕੇ ਲੋਕ ਅਰਪਿਤ ਦੀ ਜਿਹੜੀ ਰਸਮ ਆ, ਉਹ ਇੱਥੇ ਦੀ ਮੌਜੂਦਾ ਸਰਪੰਚ ਬੀਬੀ ਸਰਬਜੋਤ ਕੌਰ ਵੱਲੋਂ ਕੀਤੀ ਜਾਵੇਗੀ।
ਮੈਂ ਭੁਪਿੰਦਰ ਸਿੰਘ ਭਾਗੋ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਬਹੁਜਨ ਸਮਾਜ ਦੇ ਰਹਿਬਰ ਨਾਇਕ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਨਗਰ ਵਿਖੇ, ਜਾਣੀ ਕਿ ਨਗਰ ਖਵਾਸਪੁਰਾ ਵਿਖੇ, ਜਿੱਥੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਸਮਾਜਿਕ ਤਬਦੀਲੀ, ਆਰਥਿਕ ਮੁਕਤੀ ਵਾਸਤੇ ਵੱਡਾ ਯੋਗਦਾਨ ਪਾਇਆ, ਵੱਡਾ ਕੰਮ ਕੀਤਾ, ਬਹੁਜਨ ਸਮਾਜ ਪਾਰਟੀ ਖੜ੍ਹੀ ਕੀਤੀ, DS4 ਖੜ੍ਹੀ ਕੀਤੀ, ਬਾਮਸੇਫ ਖੜ੍ਹੀ ਕੀਤੀ। ਅੱਜ ਉਹਨਾਂ ਦੇ ਆਦਮ ਕੱਦ ਸਮਾਰਕ ਦਾ ਨਵੀਨੀਕਰਨ ਹੈ ਜੋ, ਉਸ ਦੀ ਇਨਾਗੂਰੇਸ਼ਨ ਹੋ ਰਹੀ ਹੈ ਸੰਵਿਧਾਨ ਦਿਵਸ ਤੇ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਹਾਜ਼ਰੀਨ, ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪਵਿੱਤਰ ਮੌਕੇ ਤੇ ਹਾਜ਼ਰੀਨ ਸਾਰੇ ਸਾਥੀਆਂ ਨੂੰ ਬੇਨਤੀ ਆ, ਜਿਹੜੇ ਸਾਥੀ ਬਾਹਰ ਇੱਧਰ ਉੱਧਰ ਖੜੇ ਨੇ, ਉਹ ਪਲੀਜ਼ ਕਿਰਪਾ ਕਰਕੇ ਪੰਡਾਲ ਦੇ ਵਿੱਚ। ਜਿਹੜੇ ਬੜੇ ਲੰਬੇ ਸਮੇਂ ਤੋਂ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਸਮੇਂ ਤੋਂ ਹੀ ਜਿਹੜੀ ਸਾਡੇ ਸਟੇਜਾਂ ਦੀ ਸ਼ਾਨ ਰਹੇ ਨੇ, ਉਹ ਆਪਣਾ ਜਿਹੜਾ ਗੀਤ ਲੈ ਕੇ ਆਪ ਸਭ ਜੀ ਦੇ ਸਨਮੁਖ ਹੋਣਗੇ। ਹੁਣ ਮੈਂ ਬੇਨਤੀ ਕਰਦਾ ਸਾਡੇ ਹਰਨਾਮ ਸਿੰਘ ਜੀ ਬਹਿਲਪੁਰੀ ਨੂੰ, ਉਹ ਇੱਕ ਗੀਤ ਦੇ ਨਾਲ ਇਸ ਪ੍ਰੋਗਰਾਮ ਦੀ ਆਰੰਭਤਾ ਕਰਨ। ਹਰਨਾਮ ਸਿੰਘ ਜੀ ਬਹਿਲਪੁਰੀ ਜੀ।
ਅਤਿਅੰਤ ਦੁਖੀ ਪਹਿਲੋਂ ਭਾਰਤ ਦੀ ਨਾਰੀ ਸੀ, ਰੱਖੀ ਜਾਂਦੀ ਵਿੱਚ ਚਾਰ ਦੀਵਾਰੀ ਸੀ। ਅਤਿਅੰਤ ਦੁਖੀ ਪਹਿਲੋਂ ਭਾਰਤ ਦੀ ਨਾਰੀ ਸੀ, ਰੱਖੀ ਜਾਂਦੀ ਵਿੱਚ ਚਾਰ ਦੀਵਾਰੀ ਸੀ। ਪਤੀ ਮਰ ਜੇ ਤਾਂ ਜਿੰਦ ਪਤਨੀ, ਪਤੀ ਮਰ ਜੇ ਤਾਂ ਜਿੰਦ ਪਤਨੀ, ਉਹ ਸਤੀ ਹੁੰਦੇ ਚਿਖਾ ਤੇ ਖੜੇ। ਬਾਬਾ ਸਾਹਿਬ ਜੀ ਅੰਬੇਡਕਰ ਨੇ ਸਾਡੇ ਲਈ ਝੱਲੇ ਦੁੱਖੜੇ ਬੜੇ। ਭੀਮ ਰਾਓ ਜੀ ਅੰਬੇਡਕਰ ਨੇ ਸਾਡੇ ਲਈ ਝੱਲੇ ਦੁੱਖੜੇ ਬੜੇ। ਨਾਰੀ ਪਾਇਲਟ ਬਣ ਮਾਰੇ ਅੰਬਰੀਂ ਉਡਾਰੀਆਂ, ਜਾਏ ਕੇ ਪੜਾਲ ਵਿੱਚ ਖੋਜਾਂ ਕਰੇ ਭਾਰੀਆਂ। ਨਾਰੀ ਪਾਇਲਟ ਬਣ ਮਾਰੇ ਅੰਬਰੀਂ ਉਡਾਰੀਆਂ, ਜਾ ਕੇ ਪੜਾਲ ਵਿੱਚ ਖੋਜਾਂ ਕਰੇ ਭਾਰੀਆਂ। ਮੌਜਾਂ ਭੀਮ ਦੇ ਜਰੀਏ ਮਾਣਦੀ, ਮੌਜਾਂ ਭੀਮ ਦੇ ਜਰੀਏ ਮਾਣਦੀ, ਉਹ ਕੰਮ ਕਰੇ ਬੜੇ ਤੋਂ ਬੜੇ। ਬਾਬਾ ਸਾਹਿਬ ਜੀ ਅੰਬੇਡਕਰ ਨੇ ਸਾਡੇ ਲਈ ਝੱਲੇ ਦੁੱਖੜੇ ਬੜੇ। ਭੀਮ ਰਾਓ ਜੀ ਅੰਬੇਡਕਰ ਨੇ ਤੋ ਸਾਡੇ ਝੱਲੇ ਦੁੱਖੜੇ ਬੜੇ।
ਨਗਰ ਨਿਵਾਸੀ, ਬਾਹਰੋਂ ਆਏ ਪਤਵੰਤੇ ਸੱਜਣ, ਸਾਹਿਬ ਸ੍ਰੀ ਕਾਂਸ਼ੀ ਰਾਮ ਦੇ ਯੋਧੇ ਸਿਪਾਹੀ, ਜਿਵੇਂ ਕਿ ਤੁਹਾਨੂੰ ਗੁਰਦਾਸ ਜੀ ਢੋਲਮਾ ਦੇ ਦੱਸ ਹੀ ਦਿੱਤਾ ਹੈ ਕਿ ਸਾਡਾ ਅੱਜ ਦਾ ਇਕੱਠ ਜਿਹੜਾ ਹੈ, ਬਹੁਜਨ ਨਾਇਕ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਜੋ ਆਦਮ ਕੱਦ ਬੁੱਤ ਬਨਾਮ ਸਮਾਰਕ, ਉਸ ਨੂੰ ਸੰਪੂਰਨਤਾ ਕਰਨ ਤੋਂ ਬਾਅਦ ਅਸੀਂ ਆਮ ਲੋਕਾਂ ਲਈ ਲੋਕ ਅਰਪਣ ਜਿਹੜਾ ਕਰ ਰਹੇ ਹਾਂ। ਇਸ ਲੋਕ ਅਰਪਣ ਕਰਨ ਦੀ ਰਸਮ ਜਿਹੜੀ ਹੈ, ਪਿੰਡ ਦੇ ਹੀ ਸਰਪੰਚ ਬੀਬੀ ਸਰਬਜੀਤ ਕੌਰ ਜੀ, ਧਰਮ ਪਤਨੀ ਮਰਹੂਮ ਜਸਵਿੰਦਰ ਸਿੰਘ ਜੱਸੀ ਜੀ ਲੋਕ ਅਰਪਿਤ ਕਰਨਗੇ ਆਪਣੇ ਕਰ ਕਮਲਾਂ ਦੇ ਨਾਲ। ਔਰ ਸਾਰੇ ਸਾਥੀਆਂ ਨੇ ਆਪਾਂ ਹੁਣੇ ਹੀ ਬਸ 2 ਮਿੰਟਾਂ ਦੇ ਬਾਅਦ ਹੀ ਇੱਧਰ ਚੱਲ ਪੈਣਾ, ਜਾ ਕੇ ਲੋਕ ਅਰਪਿਤ ਕਰਨ ਦੀ ਰਸਮ ਜਿਹੜੀ ਆ ਉਹ ਸ਼ੁਰੂ ਕਰਾਂਗੇ। सारे देश में एक ही नाम,
ਕਾਂਸ਼ੀ ਰਾਮ, ਕਾਂਸ਼ੀ ਰਾਮ।
सारे देश में एक ही नाम,
ਕਾਂਸ਼ੀ ਰਾਮ, ਕਾਂਸ਼ੀ ਰਾਮ।
ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਹਿਬ ਸ੍ਰੀ ਕਾਂਸ਼ੀ ਰਾਮ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲਓ ਜੀ, ਇਹ ਬਿਲਕੁਲ ਸ਼ਾਂਤਚਿੱਤ ਹੋ ਕੇ ਆਪਾਂ ਉਸ ਪਾਸੇ ਨੂੰ ਵਧੀਏ ਤੇ ਭੈਣ ਸਰਬਜੀਤ ਕੌਰ ਜੀ ਜਿਹੜੇ ਆ ਉਦਘਾਟਨ ਕਰਨਗੇ ਔਰ ਬੀਬੀਆਂ ਦੀ ਅਗਵਾਈ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਜੀ ਜਿਹੜੀ ਹੈਗੀ ਜਥੇ ਦੀ ਅਗਵਾਈ ਕਰਕੇ ਉੱਥੇ ਲੈ ਕੇ ਆਣਗੇ। ਇਹਦੇ ਨਾਲ ਹੀ ਉਦਘਾਟਨ ਕਰਨ ਤੋਂ ਬਾਅਦ, ਲੋਕ ਅਰਪਣ ਕਰਨ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਚਾਹ ਪਾਣੀ ਛਕਣ ਦੇ ਨਾਲ ਸ਼ੁਰੂਆਤ ਕਰ ਦੇਣਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਚਲੋ ਜੀ, ਆਓ ਆਪਾਂ ਜੈਕਾਰੇ ਲਾ ਕੇ ਸ਼ੁਰੂ ਕਰੀਏ, ਉੱਥੇ ਚੱਲ ਕੇ।
ਸਾਹਿਬ ਕਾਂਸ਼ੀ ਰਾਮ ਅਮਰ ਰਹੇ। ਸਾਹਿਬ ਕਾਂਸ਼ੀ ਰਾਮ ਤੇਰੀ ਨੇਕ ਕਮਾਈ।
ਪੂਰੀ ਦੁਨੀਆ में एक ही ਨਾਮ,
ਕਾਂਸ਼ੀ ਰਾਮ, ਕਾਂਸ਼ੀ ਰਾਮ।
ਸਾਡਾ ਰਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ। बाबा साहब का दूसरा नाम, कांशी राम, कांशी राम। बाबा साहब का दूसरा नाम, कांशी राम, कांशी राम। साहब कांशी राम अमर रहे। अमर रहे, अमर रहे। साहब कांशी राम अमर रहे। अमर रहे, अमर रहे।
ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਖੜ ਜਾਓ ਜੀ, ਖੜ ਜਾਓ ਇੱਥੇ ਹੀ।
ਜੈ ਭੀਮ, ਜੈ ਭੀਮ। ਕਾਂਸ਼ੀ ਰਾਮ ਜੀ ਤੇਰਾ ਮਿਸ਼ਨ ਅਧੂਰਾ।
ਬਾਬਾ ਸਾਹਿਬ ਤੇਰੀ ਤਨ ਕਮਾਈ,
ਜਿਹਨੇ ਸੁੱਤੀ ਕੌਮ ਜਗਾਈ।
ਸਾਹਿਬ ਕਾਂਸ਼ੀ ਰਾਮ ਤੇਰੀ ਤਨ ਕਮਾਈ,
ਜਿਹਨੇ ਸੁੱਤੀ ਕੌਮ ਜਗਾਈ।
ਸਾਹਿਬ ਕਾਂਸ਼ੀ ਰਾਮ ਤੇਰੀ ਤਨ ਕਮਾਈ,
ਜਿਹਨੇ ਸੁੱਤੀ ਕੌਮ ਜਗਾਈ।
जो बहुजन की बात करेगा,
वो दिल्ली पे राज करेगा।
जो बहुजन की बात करेगा,
वो दिल्ली पे राज करेगा।
देश का नेता कैसा हो?
साहब कांशीराम जैसा हो।
देश का नेता कैसा हो?
कांशीराम जैसा हो।
ਸਾਹਿਬ ਤੇਰੀ ਤਨ ਕਮਾਈ, ਸਾਹਿਬ ਤੇਰੀ ਤਨ ਕਮਾਈ,
ਜਿਹਨੇ ਸੁੱਤੀ ਕੌਮ ਜਗਾਈ। ਜਿਹਨੇ ਸੁੱਤੀ ਕੌਮ ਜਗਾਈ।
ਬਹੁਜਨ ਸਮਾਜ ਪਾਰਟੀ ਬਹੁਜਨ ਸਮਾਜ ਪਾਰਟੀ ਬਹੁਜਨ ਸਮਾਜ ਪਾਰਟੀ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਸਾਥੀਓ, ਮੈਂ ਸਿਰਫ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਲੋਕ ਅਰਪਣ ਹੋ ਚੁੱਕਿਆ ਹੈ ਬਹੁਜਨ ਸਮਾਜ ਦੇ ਮਸੀਹਾ ਬਹੁਜਨ ਨਾਇਕ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਆਦਰ ਬੁੱਤ ਸਮਾਰਕ। ਹੁਣ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਟਰਨ ਬਾਈ ਟਰਨ ਆ ਕੇ ਜਿਹਨੇ ਆਪਣੀ ਕੋਈ ਫੋਟੋ ਲੈਣੀ ਹੈ, ਟਰਨ ਬਾਈ ਟਰਨ ਆ ਕੇ ਲੈ ਚਲੋ ਜੀ। ਤੇ ਉਸ ਤੋਂ ਬਾਅਦ ਆਪਾਂ ਪੰਡਾਲ ਵਿੱਚ ਆਵਾਂਗੇ, ਚਾਹ ਪਾਣੀ ਛਕ ਕੇ ਅਗਲਾ ਪ੍ਰੋਗਰਾਮ ਜਿਹੜਾ ਸ਼ੁਰੂ ਕਰਾਂਗੇ।
ਲੱਡੂ ਕਿੱਥੇ ਰੱਖੇ ਆ? ਲੱਡੂ
का नेता कैसा हो?
कांशीराम जैसा हो।
देश का नेता कैसा हो?
कांशीराम जैसा हो।
जो बहुजन की बात करेगा,
वो दिल्ली पे राज करेगा।
जो बहुजन की बात करेगा,
वो दिल्ली पे राज करेगा।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ।
ਅਮਰ ਰਹੇ।
ਬਹੁਜਨ ਸਮਾਜ ਪਾਰਟੀ ਬਹੁਜਨ ਸਮਾਜ ਪਾਰਟੀ ਜੈ ਭੀਮ, ਜੈ ਭਾਰਤ।
ਜਿੰਦਾਬਾਦ। ਜਿੰਦਾਬਾਦ।
ਅੱਜ ਦਾ ਜਿਹੜਾ ਦਿਨ ਹੈਗਾ, ਵਰਲਡ ਪੱਧਰ ਦੇ ਲੋਕਾਂ ਵਾਸਤੇ ਬਹੁਤ ਹੀ ਮਹੱਤਤਾ ਵਾਲਾ ਹੈ।
ਅੱਜ ਦੇ ਦਿਨ ਬਾਬਾ ਸਾਹਿਬ ਅੰਬੇਡਕਰ ਜੀ ਨੇ ਭਾਰਤੀ ਸੰਵਿਧਾਨ ਨੂੰ ਸੰਪੂਰਨ ਕਰਨ ਤੋਂ ਬਾਅਦ ਦੇਸ਼ ਦੇ ਪਹਿਲੇ ਰਾਸ਼ਟਰਪਤੀ ਜੀ ਨੂੰ ਸੌਂਪਿਆ ਦਾ। ਸੋ ਅੱਜ ਜਿਹੜਾ ਹੈਗਾ ਸੰਵਿਧਾਨ ਦਿਵਸ ਵੀ ਹੈ। ਸੋ ਸੰਵਿਧਾਨ ਦਿਵਸ ਅਸੀਂ ਕਿਉਂ ਚੁਣਿਆ? ਸਾਹਿਬ ਸ੍ਰੀ ਕਾਂਸ਼ੀ ਰਾਮ ਦੇ ਆਦਮ ਕੱਦ ਬੁੱਤ ਦਾ ਉਦਘਾਟਨ ਕਰਨ ਲਈ, ਰੈਨੋਵੇਟ ਕਰਵਾਉਣ ਤੋਂ ਬਾਅਦ ਅਸੀਂ ਲੋਕ ਅਰਪਣ ਜਿਹੜਾ ਅਸੀਂ ਕਰ ਰਹੇ ਹਾਂ। ਇਹਦੀ ਬਹੁਤ ਵੱਡੀ ਆ ਸਾਡੇ ਦਿਮਾਗ ਜਿਹੜੀ ਆ ਗੱਲ ਚੱਲਦੀ ਸੀ, ਉਸ ਨੂੰ ਆਪਾਂ ਬਹੁਤ ਹੀ ਵੱਡੇ ਪੱਧਰ ਤੇ ਸੰਘਰਸ਼ ਕਰਕੇ ਅਸੀਂ ਸੰਪੂਰਨ ਕੀਤਾ, ਤਾਂ ਕਿ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਇਹ ਸਮਾਰਕ ਹੈ, ਆਉਣ ਵਾਲੀਆਂ ਪੀੜ੍ਹੀਆਂ ਲਈ ਚਾਨਣ ਮੁਨਾਰਾ ਬਣੇ ਰਹੇ।
ਅੱਛਾ, ਇਹ ਪਹਿਲਾ ਉਦਘਾਟਨ 2021 ਚ ਦਿੱਲੀ ਸਰਕਾਰ ਦੇ ਮੰਤਰੀ ਵੱਲੋਂ ਵੀ ਕੀਤਾ ਗਿਆ ਸੀ। ਹੁਣ ਸਰਕਾਰ ਹੈਗੀ, ਕੋਈ ਸਰਕਾਰ ਵੱਲੋਂ ਵੀ ਮਦਦ ਕੀਤੀ ਗਈ ਹੈ ਇੱਥੇ?
ਦੇਖੋ, ਬੇਨਤੀ ਇਹ ਹੈ, ਸਾਹਿਬ ਕਾਂਸ਼ੀ ਰਾਮ ਜੀ ਦਾ 15 ਮਾਰਚ 1934 ਨੂੰ ਜਨਮ ਹੋਇਆ ਸੀ। ਉਹਨਾਂ ਦੇ ਜਨਮ ਦਿਨ ਤੇ 15 ਮਾਰਚ 2021 ਨੂੰ ਦਿੱਲੀ ਸਟੇਟ ਦਾ ਜੋ ਮੰਤਰੀ, ਸੋਸ਼ਲ ਵੈਲਫੇਅਰ ਮਿਨਿਸਟਰ ਰਜਿੰਦਰ ਕੁਮਾਰ ਗੌਤਮ ਜੀ ਨੇ ਇਹ ਬੁੱਤ ਉਹਨਾਂ ਦੀ ਸਥਾਪਤੀ ਕਰਵਾਈ ਸੀ। ਅਸੀਂ ਬੜਾ ਉਹਨਾਂ ਦੇ ਧੰਨਵਾਦੀ ਹੈ, ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਤੇ ਉਸ ਤੋਂ ਬਾਅਦ ਜਿਹੜਾ ਅਸੀਂ ਇਹਨੂੰ ਜੋ ਹਾਲਤ ਖਸਤਾ ਹੋ ਗਈ ਸੀ, ਇਸ ਨੂੰ ਅਸੀਂ ਰੈਨੋਵੇਟ ਕਰਕੇ ਨਵੀਨੀਕਰਨ ਕਰਨ ਤੋਂ ਬਾਅਦ ਅੱਜ ਲੋਕ ਅਰਪਣ ਕਰ ਰਹੇ। ਦੂਸਰੀ ਜਿਹੜਾ ਤੁਹਾਡੀ ਗੱਲ ਦਾ ਜਵਾਬ ਹੈ, ਸਾਨੂੰ ਇਸ ਕੰਮ ਵਾਸਤੇ ਸਿਰਫ ਕੇਵਲ ਤੇ ਕੇਵਲ ਆਮ ਪਬਲਿਕ ਨੇ, ਕਿਸੇ ਦਾ 100 ਰੁਪਇਆ, ਕਿਸੇ ਦਾ 500 ਰੁਪਇਆ, 1000 ਰੁਪਇਆ, ਇਸ ਤੋਂ ਵੱਧ ਵੀ ਹੈ, ਉਹ ਜਿਹੜੀ ਹੈ ਸਾਡੀ ਸੇਵਾ ਦਿੱਤੀ ਹੈ। ਅਸੀਂ ਚੂਨ ਪੂਨ ਦੇ ਨਾਲ ਇਸ ਕੰਮ ਨੂੰ ਅਸੀਂ ਨੇਪਰੇ ਚਾੜ੍ਹਿਆ ਹੈਗਾ। ਸਰਕਾਰ ਵੱਲੋਂ ਹਾਲ ਦੀ ਘੜੀ ਸਾਡੇ ਪਾਸ ਕੁਛ ਨਹੀਂ ਆਇਆ ਤੇ ਨਾ ਹੀ ਦਿੱਤਾ ਹੈ। ਤੇ ਇਸ ਦੇ ਨਾਲ ਮੈਂ ਇੱਕ ਹੋਰ ਕਲੀਅਰ ਕਰ ਦਵਾਂ, ਆਮ ਲੋਕਾਂ ਦੇ ਦਿਮਾਗਾਂ 'ਚ ਇਹ ਗੱਲ ਹੈ ਕਿ ਸ਼ਾਇਦ NRI ਨੇ ਜਿਹੜਾ ਪੈਸਾ ਦਿੱਤਾ, ਸਾਨੂੰ ਕਿਸੇ ਵੀ NRI ਨੇ ਫੁੱਟੀ ਕੌਡੀ ਵੀ ਨਹੀਂ ਦਿੱਤੀ। ਇਹ ਚਿੜੀਆਂ ਦੀ ਜਿਹੜੀ ਕਿਰਤ ਹੈਗੀ ਆ, ਉਸ ਦੇ ਨਾਲ ਹੀ ਜਿਹੜਾ ਇਹ ਸੰਪੂਰਨ ਕੀਤਾ ਗਿਆ।
ਅੱਛਾ, ਇਲਾਕੇ ਦੇ ਵਿੱਚ ਕਾਂਸ਼ੀ ਰਾਮ ਜੀ ਦਾ ਤਾਲੁਕਾਤ ਰਿਹਾ, ਉਹਨਾਂ ਦੇ ਪਿੰਡ ਵਿੱਚ ਖੜੇ ਆ। ਇੰਨੀਆਂ ਸਰਕਾਰਾਂ ਲੰਘ ਗਈਆਂ, ਅਕਾਲੀ ਦਲ, ਕਾਂਗਰਸ, ਹੁਣ ਆਮ ਆਦਮੀ ਦੀ ਹੈਗੀ ਆ। ਕੋਈ ਮੰਗ ਕਰਦੇ ਹੋ, ਕੋਈ ਵੱਡਾ ਕਾਲਜ ਹੋਣਾ ਚਾਹੀਦਾ, ਕੋਈ ਹਸਪੀਟਲ ਹੋਣਾ ਚਾਹੀਦਾ ਕਾਂਸ਼ੀ ਰਾਮ ਜੀ ਦੇ ਨਾਮ ਤੇ?
ਬਿਲਕੁਲ ਮੰਗ ਕਰਦਾ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਇਹ ਗੱਲ ਕਹੀ ਸੀ ਕਿ ਸਿੱਖਿਆ ਸ਼ੇਰਨੀ ਦਾ ਦੁੱਧ ਹੈ, ਜੋ ਪੀਏਗਾ ਉਹ ਦਹਾੜੇਗਾ। ਇਸ ਕਰਕੇ ਇਹ ਜਿਹੜੀ ਤੁਹਾਡੀ ਗੱਲ ਹੈ, ਜਵਾਬ ਹੈ, ਉਹਦੀ ਕਥਨ ਦੀ ਪੂਰਤੀ ਲਈ ਮੈਂ ਆਉਣ ਵਾਲੀ ਜਿਹੜੀਆਂ ਸਰਕਾਰਾਂ ਹੈ ਜਾਂ ਮੌਜੂਦਾ ਸਰਕਾਰ ਵੀ ਹੈ, ਉਸ ਤੋਂ ਇਹ ਮੰਗ ਕਰਾਂਗਾ ਕਿ ਇਸ ਪਿੰਡ ਦੇ ਵਿੱਚ ਕੋਈ ਵਧੀਆ ਮਿਆਰੀ ਕੋਈ ਪੋਲੀਟੈਕਨਿਕ ਕਾਲਜ ਹੈ, ਐਜੂਕੇਸ਼ਨ ਅਦਾਰਾ ਹੈ, ਕੋਈ ਯੂਨੀਵਰਸਿਟੀ ਲੈਵਲ ਤੇ ਜਿਹੜਾ ਉਹ ਸਥਾਪਿਤ ਕੀਤੀ ਜਾਵੇ, ਤਾਂ ਕਿ ਸਾਹਿਬ ਕਾਂਸ਼ੀ ਰਾਮ ਦੀ ਜਿਹੜੀ ਯਾਦ ਹੈਗੀ ਆ, ਉਸ ਨੂੰ ਤਰੋ-ਤਾਜ਼ਾ ਰੱਖਿਆ ਜਾਵੇ।
ਮਾਸਟਰ ਜੀ, ਅੱਜ ਜੋ ਨਵੀਨੀਕਰਨ ਦਾ ਜੋ ਉਦਘਾਟਨ ਲਗਭਗ ਹੋ ਚੁੱਕਾ ਹੈ ਜੀ, ਉਸ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਸੰਸਥਾ ਜਿਹੜੀ ਹੈ ਬਾਅਦ ਚ ਲੁੱਕ ਆਫਟਰ ਕਰੇਗੀ, ਦੇਖਭਾਲ ਕਰੇਗੀ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਹੈ ਜੀ, ਅਸੀਂ ਪਹਿਲਾਂ ਹੀ ਇਸ ਗੱਲ ਦਾ ਪ੍ਰਬੰਧ ਕਰਕੇ ਚੱਲੇ ਹਾਂ। ਅਸੀਂ ਇਸ ਕੰਮ ਨੂੰ ਸੰਪੂਰਨਤਾ ਕਰਨ ਦਾ ਬਖਸ਼ਣ ਤੋਂ ਬਾਅਦ ਪਹਿਲਾਂ ਅਸੀਂ ਬਹੁਜਨ ਨਾਇਕ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਯਾਦਗਾਰੀ ਮਿਸ਼ਨ ਸੁਸਾਇਟੀ ਜਿਹੜੀ ਹੈ ਜ਼ਿਲ੍ਹਾ ਰੋਪੜ ਦੀ ਸਥਾਪਿਤ ਕੀਤੀ ਹੈ।
ਜੀ।
ਅਗਰ ਸਾਨੂੰ ਇਸ ਪੱਖ ਤੋਂ ਹੁਲਾਰਾ ਮਿਲਿਆ ਤਾਂ ਐਡਜੋਇਨਿੰਗ ਜਿਹੜੇ ਡਿਸਟ੍ਰਿਕਟ ਹੈਗੇ ਆ, ਅਸੀਂ ਉਹਨਾਂ ਨਾਲ ਜੋੜ ਕੇ ਵੀ ਅੱਗੇ ਵਧਾਂਗੇ। ਹਲਦੀ ਘੜੀ ਜਿਹੜੀ ਹੈਗੀ, ਅਸੀਂ ਇਸ ਸੰਸਥਾ ਦੇ ਮਾਧਿਅਮ ਤੋਂ ਹੀ ਇਸ ਨੂੰ ਜਿਹੜਾ ਨਿਗਰਾਨੀ ਜਿਹੜੀ ਹੈਗੀ ਆ, ਉਹ ਕਰਦੇ ਰਹਾਂਗੇ।
ਸੋ ਨਿਰਮਲ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੋ ਅੱਜ ਇਨਾਗੂਰੇਸ਼ਨ ਕੀਤਾ? ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਮੁੱਢਲੇ ਜੋ ਕਤਾਰ ਦੇ ਲੀਡਰ ਆ ਉਹਨਾਂ ਦੇ ਵਿੱਚ ਤੁਹਾਡਾ ਨਾਮ ਆਉਂਦਾ, ਕੀ ਕਹਿਣਾ ਚਾਹੋਗੇ?
ਬੇਨਤੀ ਇਹ ਹੈ ਜੀ, ਹਵੇਲੀ ਸਾਹਿਬ ਨੇ ਪਹਿਲਾਂ ਹੀ ਦੱਸ ਦਿੱਤਾ ਕਿ ਆਪ ਦੇ ਮੰਤਰੀ ਜੀ ਜੋ ਸਾਹਿਬ ਸ੍ਰੀ ਕਾਂਸੀ ਰਾਮ ਜੀ ਦੇ ਬਹੁਤ ਨਜ਼ਦੀਕੀ ਸੀ, ਰਜਿੰਦਰ ਗੌਤਮ ਜੀ, ਉਹਨਾਂ ਨੇ ਇਹਨੂੰ ਤਿਆਰ ਕੀਤਾ ਸੀ, ਪਰ ਕਾਫੀ ਲੰਮੇ ਸਮੇਂ ਤੋਂ ਇਹਦੀ ਜਿਹੜੀ ਹਾਲਤ ਹੈ ਉਹ ਖਸਤਾ ਸੀ। ਅਸੀਂ ਦੋਨਾਂ ਸਾਥੀਆਂ ਨੇ ਇੱਥੇ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਇਹਨੂੰ ਵਧੀਆ ਤਰੀਕੇ ਨਾਲ ਪਿੰਡ ਦੇ ਸਰਪੰਚ ਸਾਹਿਬ ਜਸਵਿੰਦਰ ਸਿੰਘ ਜੱਸੀ ਜੀ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਬਹੁਤ ਹੀ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਅਸੀਂ ਗੌਤਮ ਸਾਹਿਬ ਦੇ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਸਾਹਿਬ ਸ੍ਰੀ ਕਾਂਸੀ ਰਾਮ ਜੀ ਦਾ ਜਿਹੜਾ ਬੁੱਤ ਹੈ ਉਹ ਸਥਾਪਿਤ ਕੀਤਾ। ਪਰ ਸਾਡੀ ਇਹ ਸੋਚ ਸੀ ਕਿ ਵਧੀਆ ਤਰੀਕੇ ਨਾਲ ਜਿਹੜਾ ਬੁੱਤ ਹੈ ਉਹ ਸਥਾਪਿਤ ਕੀਤਾ ਜਾਵੇ, ਕਿਉਂਕਿ ਸਿਵਲ ਇੰਜੀਨੀਅਰ ਹੋਣ ਦੇ ਨਾਤੇ ਮੇਰੀ ਇਹ ਸੋਚ ਸੀ ਕਿ ਇਸ ਬੁੱਤ ਨੂੰ ਘੱਟੋ ਘੱਟ ਸਾਡੀਆਂ 5-6 ਪੀੜ੍ਹੀਆਂ ਦੇਖ ਸਕਣ। ਅਸੀਂ ਇਸ ਤਰੀਕੇ ਨਾਲ ਇਹਦਾ ਮਟੀਰੀਅਲ ਵਰਤਣ ਦੀ ਕੋਸ਼ਿਸ਼ ਕੀਤੀ ਹੈ ਕਿ ਘੱਟੋ ਘੱਟ ਇਹਦੀ 300 ਸਾਲ ਲਾਈਫ ਹੋਵੇ। 300 ਸਾਲ ਅਸੀਂ ਤਾਂ ਕੀ, ਸਾਡੇ ਪੜਪੋਤੇ ਪੜਪੋਤੇ ਵੀ ਦੇਖ ਸਕਣ। ਇਸ ਕਰਕੇ ਬਹੁਤ ਹੀ ਸੁਚੱਜੇ ਢੰਗ ਨਾਲ ਸਾਨੂੰ ਕਈ ਅੜਚਣਾਂ ਵੀ ਆਈਆਂ, ਕਈ ਲੋਕਾਂ ਨੇ ਵਿੱਚ ਆ ਕੇ ਸ਼ਰਾਰਤਾਂ ਵੀ ਕਰਨ ਦੀਆਂ ਕੋਸ਼ਿਸ਼ ਕੀਤੀਆਂ। ਤੁਹਾਨੂੰ ਪਤਾ ਵੀ ਸਾਹਿਬ ਸ੍ਰੀ ਕਾਂਸੀ ਰਾਮ ਦੇ ਜਿੰਦਾ ਜੀ ਵੀ ਉਹ ਲੱਗੇ ਰਹੇ, ਅੱਜ ਵੀ ਉਹ ਲੱਗੇ ਹੋਏ ਨੇ ਆਪਣੀ ਕੋਸ਼ਿਸ਼ਾਂ ਵਿੱਚ। ਤੇ ਸਰਪੰਚ ਸਾਹਿਬ ਦੀ ਅਚਾਨਕ ਮੌਤ ਹੋ ਗਈ, ਸਾਨੂੰ ਉਹ ਵੀ ਇੱਕ ਬਹੁਤ ਵੱਡਾ ਘਾਟਾ ਪਿਆ। ਅੱਜ ਅਸੀਂ ਇਸ ਕਰਕੇ ਜਿਹੜਾ ਇਤਿਹਾਸਕ ਦਿਨ ਹੈ, ਆਪਣੇ 26 ਨਵੰਬਰ ਸੰਵਿਧਾਨ ਦਿਵਸ, ਜਿਹੜਾ ਪੂਰੇ ਵਰਲਡ ਵਿੱਚ ਅੱਜ ਇਹ ਨਾਂ ਚੱਲਦਾ ਸੀ, ਸਾਹਿਬ ਸ੍ਰੀ ਕਾਂਸੀ ਰਾਮ ਦਾ ਬੁੱਤ ਅੱਜ ਅਰਪਣ ਕਰਨ ਵਾਸਤੇ ਅਸੀਂ ਨਾਂ ਚੁਣਿਆ। ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਇਸ ਸਮੂਹ ਵਿੱਚ ਪਹੁੰਚੀਆਂ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਬੇਨਤੀ ਮੈਂ ਕਰਦਾ ਕਿ ਅਸੀਂ ਅਣਜਾਣ ਹੈ, ਤੁਹਾਡੇ ਛੋਟੇ ਭਰਾ ਮੈਂ, ਹੋ ਸਕਦਾ ਸਾਡੇ ਕੋਲੋਂ ਕਿਸੇ ਕਿਸਮ ਦੀਆਂ ਗਲਤੀਆਂ ਵੀ ਹੋ ਜਾਣ, ਹੋਈਆਂ ਹੋਣ, ਸਾਨੂੰ ਸਹਿਯੋਗ ਦੇ ਕੇ ਅੱਗੇ ਵਾਸਤੇ ਸਾਨੂੰ ਉਹਨਾਂ ਗਲਤੀਆਂ ਕਰਨ ਤੋਂ ਪ੍ਰੇਰ ਕੇ ਸਾਨੂੰ ਵਧੀਆ ਸੇਧ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ।
ਤੁਹਾਨੂੰ ਸਾਡੇ ਚੈਨਲਾਂ ਤੋਂ ਦੁਨੀਆ ਭਰ ਵਿੱਚ ਸੰਗਤਾਂ ਦੇਖ ਰਹੀਆਂ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ ਚੈਨਲਾਂ ਦਾ, ਖਾਸ ਕਰ ਸ਼ਿਵਾਲਿਕ ਚੈਨਲ ਤੁਹਾਡਾ, ਆਪਣੇ ਭਾਗੋ ਮਾਜਰਾ ਸਾਹਿਬ ਦਾ, ਜਿਹੜੇ ਬਾਕੀ ਚੈਨਲ ਵੀ ਆਏ ਆ, Shivalik TV channel, ਬਾਕੀ ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਰਿਣੀ ਹੈ।
Shivalik TV channel.
ਸਾਰਿਆਂ ਸਾਥੀਆਂ ਨੇ ਬਹੁਤ ਵੱਡਾ, ਭਾਗੋ ਮਾਜਰਾ ਸਾਹਿਬ, ਤੁਹਾਡਾ ਅੱਗੇ ਵੀ ਬਹੁਤ ਵੱਡਾ ਸਹਿਯੋਗ ਰਹਿੰਦਾ। ਆਉਣ ਵਾਲੇ ਸਮੇਂ ਵਿੱਚ ਵੀ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਤੁਹਾਡਾ ਸਹਿਯੋਗ ਬਣਿਆ ਰਹੇਗਾ। ਸਾਰੇ ਚੈਨਲਾਂ ਵਾਲਿਆਂ ਦਾ, ਮੈਂ ਵੀਰਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਜੈ ਭੀਮ, ਜੈ ਭਾਰਤ।
Thank you. ਮੇਰੇ ਨਾਲ ਮੌਜੂਦ ਨੇ ਉੱਘੇ ਮਿਸ਼ਨਰੀ ਸਾਥੀ ਸਰਦਾਰ ਗੁਰਦਰਸ਼ਨ ਸਿੰਘ ਢੋਲਣ ਮਾਜਰਾ ਜੀ, ਜਿਨ੍ਹਾਂ ਦਾ ਇਸ ਸਮਾਰਕ ਦੇ ਨਵੀਨੀਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਸੋ ਗੱਲਬਾਤ ਕਰਾਂਗੇ। ਸੋ ਬਾਈ ਜੀ, ਸਤਿ ਸ੍ਰੀ ਅਕਾਲ, ਨਮਸਕਾਰ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸ਼ਿਵਾਲਿਕ ਟੀਵੀ ਸਰਦਾਰ ਭਾਗੋ ਮਾਜਰਾ ਜੀ ਦਾ, ਜਿਨ੍ਹਾਂ ਦਾ ਅੱਜ ਇਸ ਪ੍ਰੋਗਰਾਮ ਨੂੰ ਲਾਈਵ ਵੀ ਚਲਾਉਣਾ। ਤੇ ਦੂਸਰਾ ਇਹ ਆ ਵੀ ਸਾਡੇ ਜਿਹੜੀ ਹੈਗੀ ਆ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਯਾਦਗਾਰੀ ਮਿਸ਼ਨ ਸੁਸਾਇਟੀ ਰੋਪੜ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਜਿਹੜੀ ਬੁੱਤ ਦੀ ਇਸ ਸਮਾਰਕ ਦੀ ਹਾਲਤ ਜਿਹੜੀ ਖਸਤਾ ਹੋ ਚੁੱਕੀ ਸੀ, ਉਹਨੂੰ ਨਵੀਨੀਕਰਨ ਕਰਕੇ ਅੱਜ ਸੰਵਿਧਾਨ ਦਿਵਸ ਮੌਕੇ ਲੋਕ ਅਰਪਿਤ ਦੀ ਜਿਹੜੀ ਰਸਮ ਆ, ਉਹ ਇੱਥੇ ਦੀ ਮੌਜੂਦਾ ਸਰਪੰਚ ਬੀਬੀ ਸਰਬਜੋਤ ਕੌਰ ਵੱਲੋਂ ਕੀਤੀ ਜਾਵੇਗੀ।
ਸੋ ਜੋ ਨਵੀਨੀਕਰਨ ਹੈ, ਲਗਭਗ ਮੁਕੰਮਲ ਹੋ ਚੁੱਕਿਆ ਹੈ, ਹੁਣ ਇਨੌਗੂਰੇਸ਼ਨ ਹੋਣੀ ਹੈ। ਉਸ ਤੋਂ ਬਾਅਦ ਦੇਖਭਾਲ ਦੀ ਜਿਹੜੀ ਸੇਵਾ ਹੈ, ਉਹ ਕਿਹਨਾਂ ਨੂੰ ਸੰਭਾਲੀ ਜਾਊਗੀ?
ਜਿਹੜੀ ਦੇਖਭਾਲ ਦੀ ਸੇਵਾ ਹੈ, ਉਹ ਤਾਂ ਸਾਹਿਬ ਸ੍ਰੀ ਕਾਂਸ਼ੀ ਰਾਮ ਯਾਦਗਾਰੀ ਮਿਸ਼ਨ ਸੁਸਾਇਟੀ ਰੂਪਨਗਰ ਤੇ ਪਿੰਡ ਦੀ ਇੱਕ ਕਮੇਟੀ ਦਾ ਅਸੀਂ ਗਠਨ ਵੀ ਕਰਾਂਗੇ, ਉਹ ਇਸ ਦੀ ਜਿਹੜੀ ਦੇਖ ਰੇਖ ਦੀ ਕੰਮ ਆ ਜਿਹੜਾ ਉਹ ਕਰਦੀ ਰਹੂਗੀ।
ਸੋ ਢੋਲਣ ਮਾਜਰਾ ਜੀ, ਜਿਹੜਾ ਇਹ ਮਿਸ਼ਨ ਹੈ ਜਾਂ ਜਿਹੜਾ ਯਾਦਗਾਰੀ ਟਰਸਟ ਜਾਣੀ ਕਿ ਸੁਸਾਇਟੀ ਬਣਾਈ ਹੈ, ਇਸ ਨੂੰ ਅੱਗੇ ਵਿਸਥਾਰ ਕਰਨ ਦੀ ਕਿਆ ਕੋਈ ਪ੍ਰਪੋਜ਼ਲ ਹੈ?
ਹਾਂਜੀ, ਸਮੇਂ ਦੇ ਮੁਤਾਬਕ ਅਸੀਂ ਇਹਦਾ ਵਿਸਤਾਰ ਵੀ ਕਰਦੇ ਰਵਾਂਗੇ। ਜਿੱਦਾਂ ਜਿੱਦਾਂ ਕੋਈ ਹੋਰ ਵੀ ਸਾਡੇ ਕੋਲ ਜੇ ਕੋਈ ਪ੍ਰੋਜੈਕਟ ਇਦਾਂ ਦਾ ਕੋਈ ਆਉਂਦਾ ਜਿੱਥੇ ਸਾਡੇ ਰਹਿਬਰਾਂ ਦੀ ਕੋਈ ਇਦਾਂ ਦੀ ਸਮਾਰਕ ਹੋਊਗੀ, ਚਾਹੇ ਉਹ ਦਾਊਂ ਵਾਲੀ ਆ, ਜੇ ਸਾਡੇ ਉਹ ਵੀ ਕੰਮ ਸਾਡੇ ਉਹਦੇ ਚ ਆਉਂਦਾ ਤਾਂ ਅਸੀਂ ਉਹਨੂੰ ਵੀ ਇੱਕ ਆਲੀਸ਼ਾਨ ਉਹਦੇ ਵਾਸਤੇ ਲੈ ਕੇ ਜਾਵਾਂਗੇ। ਅਗਲਾ ਸਾਡਾ ਮਿਸ਼ਨ ਜਿਹੜਾ ਹੈਗਾ ਵੀ ਸਾਹਿਬ ਸ੍ਰੀ ਕਾਂਸ਼ੀ ਰਾਮ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਜੋਤੀ ਰਾਓ ਫੂਲੇ, ਜਿੰਨੇ ਵੀ ਸਾਡੇ ਰਹਿਬਰ ਆ, ਉਹਨਾਂ ਦੀਆਂ ਜਿਹੜੀਆਂ ਸਮਾਰਕਾਂ ਬਣਾਈਆਂ ਜਾਣ ਤੇ ਉਹਨਾਂ ਦੀ ਦੇਖ ਰੇਖ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਸਾਡੇ ਰਹਿਬਰਾਂ ਬਾਰੇ ਪਤਾ ਲੱਗ ਸਕੇ।
ਸੋ ਤੁਹਾਨੂੰ ਸਾਡੇ ਚੈਨਲ ਤੋਂ ਦੁਨੀਆ ਭਰ ਦੇ ਵਿੱਚ ਬਹੁਜਨ ਸਮਾਜ ਦੇ ਸਾਥੀ ਦੇਖ ਰਹੇ ਹੈ, ਬਹੁਜਨ ਜੋ ਸਾਹਿਬ ਕਾਂਸ਼ੀ ਰਾਮ ਦੇ ਜੋ ਪ੍ਰੇਮੀ ਆ ਉਹ ਦੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਆ ਜੀ ਵੀ ਆਓ ਆਪਾਂ ਸਾਰੇ ਮਿਲ ਕੇ ਜਿਹੜਾ ਰਹਿਬਰਾਂ ਦਾ ਅਧੂਰਾ ਪਿਆ ਮਿਸ਼ਨ ਆ ਉਹਨੂੰ ਪੂਰਾ ਕਰੀਏ ਤੇ ਉਹ ਦਿੱਲੀ ਵਾਲੇ ਤਖਤ ਵੱਲ ਨੂੰ ਜਿਹੜੇ ਆਪਣੇ ਕਦਮ ਆ ਉਹ ਵਧਾਈਏ ਤੇ ਉਹਨਾਂ ਦੇ ਜਿਹੜੇ ਅਧੂਰੇ ਸੁਪਨੇ ਆ, ਚਾਹੇ ਬਾਬਾ ਸਾਹਿਬ ਦੇ ਤੇ ਸਾਹਿਬ ਸ੍ਰੀ ਕਾਂਸ਼ੀ ਰਾਮ ਦੇ ਤੇ, ਵੀ ਉਹ ਜਿਹੜਾ ਦਿੱਲੀ ਦਾ ਤਖਤ ਆ ਉਹ ਸਾਨੂੰ ਵਾਜਾਂ ਮਾਰਦਾ, ਸਾਨੂੰ ਉਹਦੇ ਵਾਸਤੇ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ। ਇਹੀ ਮੇਰੀ ਸਾਰੇ ਜੋ ਵੀ ਬਾਬਾ ਸਾਹਿਬ, ਸਾਹਿਬ ਸ੍ਰੀ ਕਾਂਸ਼ੀ ਰਾਮ ਜਾਂ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਦਰਦ ਆ, ਉਹਨਾਂ ਦੇ ਅੱਗੇ ਇਹੀ ਅਰਦਾਸ ਆ, ਇਹੀ ਬੇਨਤੀ ਆ, ਇਹੀ ਮੇਰੀ ਉਹਨਾਂ ਦੇ ਨਾਲ ਮਸ਼ਵਰਾ ਹੈ ਵੀ ਆਪਾਂ ਸਾਰੇ ਇਕੱਠੇ ਹੋ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕਜੁੱਟ ਹੋ ਕੇ ਕੰਮ ਕਰੀਏ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮੌਜੂਦ ਨੇ ਰਜੇਸ਼ ਬੱਗਣ ਜੀ ਤੇ ਉਹਨਾਂ ਦੇ ਨਾਲ ਬਨਵਾਰੀ ਲਾਲ ਜੀ। ਸੋ ਬਨਵਾਰੀ ਲਾਲ ਜੀ, ਬਹੁਤ ਬਹੁਤ ਮੁਬਾਰਕਾਂ। ਅੱਜ ਜੋ ਕਾਂਸ਼ੀ ਰਾਮ ਜੀ ਦੇ ਸਮਾਰਕ ਦਾ ਜੋ ਨਵੀਨੀਕਰਨ ਹੋ ਕੇ ਹੁਣੇ ਹੁਣੇ ਉਦਘਾਟਨ ਹੋਇਆ, ਕੀ ਕਹਿਣਾ ਚਾਹੋ?
ਸਰ ਜੀ, ਤੁਹਾਨੂੰ ਵੀ ਵਧਾਈਆਂ, ਮੁਬਾਰਕਾਂ ਅੱਜ ਦੇ ਸ਼ੁਭ ਦਿਹਾੜੇ ਤੇ, ਕਿ ਤੁਸੀਂ ਵੀ ਆਪਣਾ ਕੀਮਤੀ ਟਾਈਮ ਕੱਢ ਕੇ ਦਬੇ ਕੁਚਲੇ ਵੇ ਲੋਕਾਂ ਦੀ ਆਵਾਜ਼ ਨੂੰ ਪੂਰੇ ਸੰਸਾਰ ਤੱਕ ਪਹੁੰਚਾਉਂਦੇ ਆ, ਕਿ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਆ। ਕਿ ਅੱਜ ਦਾ ਜਿਹੜਾ ਸ਼ੁਭ ਦਿਹਾੜਾ, ਕਿ ਅੱਜ ਜਿਹੜਾ ਭਾਰਤ ਦੇ ਸੰਵਿਧਾਨ ਦਾ ਉਹ ਸਮਰਥਨ ਮੌਜੂਦਾ ਲੋਕਾਂ ਨੂੰ ਕੀਤਾ ਸੀ, ਕਿ ਆਹ ਬਹੁਤ ਸ਼ੁਭ ਦਿਹਾੜਾ, ਕਿ ਅੱਜ ਦਾ ਜਿਹੜਾ ਸਾਹਿਬ ਸ੍ਰੀ ਕਾਂਸ਼ੀ ਰਾਮ ਦਾ ਬੁੱਤ ਆ, ਕਿ ਲੋਕ ਅਰਪਣ ਵੀ ਅੱਜ ਹੀ ਸਹੀ, ਅੱਜ ਦਾ ਹੀ ਟਾਈਮ ਰੱਖਿਆ ਤੇ ਸੀ ਕਿ ਲੋਕਾਂ ਨੂੰ ਬੁੱਤ ਜਿਹੜਾ ਇਹ ਆਪਣੇ ਰਜਿੰਦਰ ਸਿੰਘ ਗੌਤਮ ਜੀ, ਦਿੱਲੀ ਦੇ ਮੰਤਰੀ, ਉਹ ਬੁੱਤ ਲਾ ਗਏ ਸੀ ਕਿ ਇਹਦਾ ਜਿਹੜੀ ਮੇਨਟੇਨੈਂਸ ਦਾ ਨਵੀਨੀਕਰਨ ਉਹ ਸਾਡੀ ਟੀਮ ਨੇ ਸਾਰੀ ਨੇ ਕਰਾਇਆ, ਕਿ ਭਾਵੇਂ ਆਪਣੇ ਤੇ ਸਾਰੀ ਟੀਮ ਨੇ ਸਾਡਾ ਉਹ ਕਰਾਇਆ। ਕਿ ਅਸੀਂ ਚਾਹੁੰਦੇ ਆ ਸਰਕਾਰਾਂ ਤੋਂ, ਮੌਜੂਦਾ ਤੋਂ ਵੀ ਚਾਹੁੰਦੇ ਆ ਕਿ ਉਹ ਸਾਡੇ ਪਿੰਡ ਵਾਸਤੇ ਵਿਸ਼ੇਸ਼ ਤੌਰ ਤੇ ਕੋਈ ਗ੍ਰਾਂਟ ਦੇ ਕੇ ਕੋਈ ਵਧੀਆ ਇਹਨੂੰ ਕੋਈ ਯੂਨੀਵਰਸਿਟੀ, ਕੋਈ ਕਾਲਜ, ਕੋਈ ਮੈਡੀਕਲ ਕਾਲਜ ਤੇ ਬਣਾਇਆ ਜਾਵੇ ਕਿ ਸਾਹਿਬ ਸ੍ਰੀ ਕਾਂਸ਼ੀ ਰਾਮ ਦੇ ਪਿੰਡ ਦਾ ਪੂਰੇ ਦੁਨੀਆ ਮਾ ਨੂੰ ਰੋਸ਼ਨ ਕੀਤਾ ਜਾਵੇ।
ਹਾਂਜੀ ਬੱਗੜ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦੇ ਇਸ ਮੌਕੇ ਤੇ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਸ ਮਹਾਨ ਕਾਰਜ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਤੇ ਇਹਦਾ ਨਵੀਨੀਕਰਨ ਜਿਹੜਾ ਉਹ ਮਤਲਬ ਕੀਤਾ ਗਿਆ। ਠੀਕ ਹੈ, ਪਹਿਲਾਂ ਇਸ ਦੀ ਹਾਲਤ ਅਸੀਂ ਆਪਾਂ ਨੇ ਸਾਰਿਆਂ ਨੇ ਦੇਖੀ ਆ, ਬਹੁਤ ਜ਼ਿਆਦਾ ਖਸਤਾ ਸੀ, ਪਰ ਇਸੇ ਟੀਮ ਦੇ ਉੱਦਮ ਦੇ ਸਦਕਾ ਅੱਜ ਜਿਹੜਾ ਇਹ ਰੈਨੋਵੇਸ਼ਨ ਦਾ ਕੰਮ ਆ ਪੂਰਾ ਹੋ ਚੁੱਕਿਆ ਹੈ ਤੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਗਿਆ, ਜਿਸ ਦੀ ਦਿੱਖ ਆ ਜਿਹੜੀ ਬਹੁਤ ਹੀ ਵਧੀਆ ਹੈ। ਸਟੀਲ ਵਰਕ, ਹੋਰ ਹਰ ਚੀਜ਼ ਮਤਲਬ ਬੜੇ ਵਧੀਆ ਤਰੀਕੇ ਨਾਲ ਫਿੱਟ ਕੀਤੀ ਗਈ ਆ। ਸੋ ਅਸੀਂ ਇਹੀ ਮੰਗ ਕਰਦੇ ਆ ਸਰਕਾਰ ਤੋਂ, ਜਿਹੜੀ ਮੌਜੂਦਾ ਸਰਕਾਰ ਆ, ਕਿ ਇਸ ਪਿੰਡ ਦੇ ਲਈ ਕੋਈ ਵਿਸ਼ੇਸ਼ ਗ੍ਰਾਂਟ ਦੇ ਕੇ ਇਸ ਪਿੰਡ ਦੀ ਜਿਹੜੀ ਨੁਹਾਰ ਆ ਉਹ ਬਦਲੀ ਜਾਵੇ, ਕਿਉਂਕਿ ਅੱਜ ਵੀ ਜੋ ਅੱਜ ਤੋਂ 50 ਸਾਲ ਪਹਿਲਾਂ ਸੀ ਦਿੱਖ, ਉਹੀ ਪਿੰਡ ਦੀ ਦਿੱਖ ਆ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕੋਈ ਨਾ ਕੋਈ ਐਸਾ ਸਮਾਰਕ, ਕੋਈ ਨਾ ਕੋਈ ਐਸਾ ਪਿੰਡ ਦਾ ਸਿਸਟਮ ਬਣਾਇਆ ਜਾਵੇ ਜਿਹਦੇ ਤੇ ਪਤਾ ਲੱਗੇ ਕਿ ਇਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਦਾ ਪਿੰਡ ਆ। ਤੇ ਅਸੀਂ ਚਾਹੁੰਦੇ ਹਾਂ ਰੋਡ ਔਨ ਰੋਡ ਕੋਈ ਨਾ ਕੋਈ ਸਮਾਰਕ ਐਸਾ ਜ਼ਰੂਰ ਬਣਾਇਆ ਜਾਵੇ। ਜੈ ਭੀਮ, ਜੈ ਭਾਰਤ।
ਮੌਜੂਦ ਨੇ ਬਹੁਜਨ ਸਮਾਜ ਪਾਰਟੀ ਦੇ ਸਾਬਕਾ ਪ੍ਰਧਾਨ ਰਛਪਾਲ ਸਿੰਘ ਰਾਜੂ ਜੀ, ਜੋ ਕਿ ਇੱਕ ਬਹੁਤ ਹੀ ਵੱਡੇ ਸਮਾਜ ਸੇਵੀ ਨੇ। ਸੋ ਰਾਜੂ ਜੀ, ਜੈ ਭੀਮ, ਜੈ ਭਾਰਤ।
ਪਰਮ ਸਤਿਕਾਰਯੋਗ
ਕੀ ਕਹਿਣਾ ਚਾਹੋਗੇ ਅੱਜ ਜੋ ਸਾਹਿਬ ਦੇ ਸਮਾਰਕ ਦਾ ਨਵੀਨੀਕਰਨ ਹੋਇਆ ਹੈ?
ਭੈਣੋ,
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਜਿਹੜੇ ਕਿ ਸਾਡੇ ਦੁਨੀਆ ਦੇ ਦਲਿਤਾਂ ਦੇ, ਗਰੀਬਾਂ ਦੇ ਮਸੀਹਾ ਹੈ, ਉਹਨਾਂ ਦੇ ਪਾਵਨ ਪਵਿੱਤਰ ਪਿੰਡ ਖਵਾਸਪੁਰਾ ਵਿੱਚ ਜੋ ਅੱਜ ਉਹਨਾਂ ਦਾ ਜੋ ਸੰਵਿਧਾਨਿਕ ਤੌਰ ਤੇ ਜੇ ਉਹਨਾਂ ਦਾ ਸਥਾਨ, ਉਹਨਾਂ ਦਾ ਬੁੱਤ ਬਣਾਇਆ ਗਿਆ ਸੀ, ਅੱਜ ਉਹ ਨਵੀਂਕਰਨ ਕਰਕੇ, ਉਹਨਾਂ ਨੂੰ ਠੀਕ ਕਰਕੇ, ਕਿਉਂਕਿ ਕੁਝ ਸਮਾਂ ਪਹਿਲਾਂ ਹੜ੍ਹਾਂ ਵਿੱਚ ਜਾਂ ਉਹ ਇੱਕ ਮੀਂਹ ਦੇ ਵਿੱਚ ਉਹ ਜਿਹੜਾ ਸਥਾਨ ਜਿਹੜਾ ਇਹ ਖਰਾਬ ਹੋ ਗਿਆ ਸੀ ਔਰ ਪਬਲਿਕ ਦੇ ਲੋਕਾਂ ਨੇ ਇਕੱਠੇ ਹੋ ਕੇ, ਜਿਹੜੇ ਬਹੁਜਨ ਸਮਾਜ ਨੂੰ ਮੰਨਦੇ ਲੋਕ ਆ, ਜਿਹੜੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਮੰਨਦੇ ਆ, ਉਹਨਾਂ ਨੇ ਇਹਨੂੰ ਨਵੀਂਕਰਨ ਕਰਕੇ ਅੱਜ ਸੰਵਿਧਾਨ ਦਿਵਸ ਮੌਕੇ ਤੇ, ਜਿਸ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹ ਸੰਵਿਧਾਨ, ਦੇਸ਼ ਦਾ ਸੰਵਿਧਾਨ ਮੁਕੰਮਲ ਕਰਕੇ ਰਾਸ਼ਟਰਪਤੀ ਨੂੰ ਸੌਂਪਿਆ ਸੀ, ਉਸ ਦਿਨ ਨੂੰ ਸਮਰਪਿਤ ਇਹ ਜਿਹੜਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਸਥਾਨ ਆ, ਬੁੱਤ ਆ, ਉਹ ਸਮਰਪਿਤ ਕੀਤਾ ਜਾ ਰਿਹਾ। ਪਬਲਿਕ ਨੂੰ ਅੱਜ ਸਮਰਪਿਤ ਕੀਤਾ ਹੈ। ਬਹੁਤ ਬਹੁਤ ਧੰਨਵਾਦ ਆ ਔਰ ਸਾਰੇ ਪਬਲਿਕ ਦਾ, ਲੋਕਾਂ ਦਾ, ਜਿਨ੍ਹਾਂ ਨੇ ਇੱਕ ਇੱਕ ਪੈਸਾ ਇਕੱਠਾ ਕਰਕੇ ਸਾਹਿਬ ਦਾ ਜਿਹੜਾ ਨਾਂ ਉੱਚਾ ਕੀਤਾ ਔਰ ਉਹਨਾਂ ਦੇ ਪਿੰਡ ਵਿੱਚ ਹੀ ਅੱਜ ਅਸੀਂ ਇਕੱਠੇ ਹੋਏ ਆ। ਤੇ ਅੱਜ ਜਿਹੜਾ ਬਹੁਤ ਵੱਡੇ ਲੈਵਲ ਤੇ ਅੱਜ ਇੱਥੇ ਲੰਗਰ ਛਕਾਇਆ ਜਾ ਰਿਹਾ ਆ, ਚਾਹ ਪਿਲਾਈ ਜਾ ਰਹੀ ਆ, ਸਟੇਜ ਲਗਾਈ ਜਾ ਰਹੀ ਆ। ਇਹ ਬਹੁਤ ਵਧੀਆ ਗੱਲ ਆ, ਕਿਉਂਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਨਾਂ ਆ, ਪੂਰੀ ਦੁਨੀਆ ਵਿੱਚ ਪਹੁੰਚਾਉਣ ਦੀ ਗੱਲ ਕੀਤੀ ਸੀ, ਘਰ ਘਰ ਲੈ ਕੇ ਜਾਣ ਦੀ ਗੱਲ ਕੀਤੀ ਸੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੋਚ ਨੂੰ ਘਰ ਘਰ ਪਹੁੰਚਾਉਣ ਦੀ ਗੱਲ ਕੀਤੀ ਸੀ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦਾ ਨਾਅਰਾ ਲਾਉਣ ਦੀ ਗੱਲ ਕੀਤੀ ਸੀ। ਤੇ ਅੱਜ ਉਸ ਰਹਿਬਰ ਦੀ ਬਦੌਲਤ ਅੱਜ ਅਸੀਂ ਬੋਲ ਰਹੇ ਹਾਂ। ਅੱਜ ਉਸ ਰਹਿਬਰ ਦੀ ਬਦੌਲਤ ਬੜੀ ਬੜੀਆਂ ਪਦਵੀਆਂ ਪ੍ਰਾਪਤ ਕਰ ਰਹੇ ਹਾਂ। ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਬਦੌਲਤ ਹੀ ਅਸੀਂ ਇੱਥੇ ਖੜ੍ਹੇ ਹਾਂ। ਤੇ ਇਸ ਕਰਕੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ
ਖਾਲਸਾ। ਦੁਨੀਆ ਦੇ ਮਹਾਨ ਫਿਲਾਸਫਰ, ਉਹਨਾਂ ਦੇਸ਼ ਕੌਮ ਤੋਂ ਨਿਛਾਵਰ ਕਰਿਆ ਹੈ। ਇਲਾਜ ਦੁੱਖੋਂ, ਦਵਾਈ ਦੇ ਦੁੱਖੋਂ ਰੱਬ ਨੂੰ ਪਿਆਰੇ ਹੋ ਗਏ।
ਜੈ ਭੀਮ, ਜੈ ਭਾਰਤ, ਜੈ ਸਾਹਿਬ ਕਾਂਸ਼ੀ ਰਾਮ। ਸਮੂਹ ਸਾਥੀਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਸਾਹਿਬ ਕਾਂਸ਼ੀ ਰਾਮ ਜੀ ਦੇ ਪਿੰਡ ਖਵਾਸਪੁਰਾ ਦੇ ਵਿੱਚ ਸਾਹਿਬ ਕਾਂਸ਼ੀ ਰਾਮ ਦੇ ਪ੍ਰਤਿਮਾ ਦਾ ਉਦਘਾਟਨ ਕੀਤਾ ਗਿਆ ਤੇ ਸਮੂਹ ਬਹੁਜਨ ਸਮਾਜ ਨੂੰ ਮੇਰੀ ਬੇਨਤੀ ਆ ਕਿ ਸਾਹਿਬ ਕਾਂਸ਼ੀ ਰਾਮ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਇਮਾਨਦਾਰੀ ਨਾਲ ਕੰਮ ਕਰੋ ਤੇ ਸਭ ਤੋਂ ਵੱਡੀ ਗੱਲ, ਆਪਣੇ ਘਰ ਦੇ ਵਿੱਚੋਂ ਇੱਕ ਨੌਜਵਾਨ ਮੁੰਡਾ ਜਾਂ ਕੁੜੀ ਬਹੁਜਨ ਸਮਾਜ ਦੀ ਮੂਵਮੈਂਟ ਦੇ ਲੇਖੇ ਜ਼ਰੂਰ ਲਗਾਓ, ਤਾਂ ਹੀ ਸਾਹਿਬ ਕਾਂਸ਼ੀ ਰਾਮ ਦੀ ਮੂਵਮੈਂਟ ਪੂਰਾ ਹੋ ਸਕਦੀ ਹੈ। ਧੰਨਵਾਦ।